ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਰਗ ਮਹੱਲਾ ਪੰਜਵਾ। ਮਨੋਰਥ ਪੂਰੇ ਸਤਿਗੁਰ ਆਪ, ਸਗਲ ਪਦਾਰਥ ਸਿਮਰਨ ਜਾ ਕੈ, ਆਠ ਪਹਿਰ ਮੇਰੇ ਮਨ ਜਾਪ। ਰਹਾਉ। ਅੰਮ੍ਰਿਤ ਨਾਮ ਸੁਆਮੀ ਤੇਰਾ, ਜੋ ਪੀਵੈ ਤਿਸ ਹੀ ਤ੍ਰਿਪਤਾਸ। ਜਨਮ ਜਨਮ ਕੇ ਕਿਲਬਿਖ ਨਾਸਹਿ, ਅਗ ਹੈ ਆਗੈ ਦਰਗਹਿ ਹੋਏ ਖਲਾਸ। ਸਰਨ ਤੁਮਾਰੀ ਆਇਓ ਕਰਤੇ, ਪਾਰ ਬ੍ਰਹਮ ਪੂਰਨ ਅਬਿਨਾਸ। ਕਰ ਕਿਰਪਾ ਤੇਰੇ ਚਰਨ ਧਿਆਵੋ, ਨਾਨਕ ਮਨ ਤਨ ਦਰਸ ਪਿਆਸ।
ਸਾਰਗ ਮਹੱਲਾ ਪੰਜਵਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਨ ਕਹਾ ਲੁਭਾਈਐ ਆਨ ਕੋ।
ਮਨ ਕਹਾ ਲੁਭਾਈਐ ਆਨ ਕਉ।
ਈਤ ਊਤ ਪ੍ਰਭ ਸਦਾ ਸਹਾਈ, ਜੀ ਅਸੰਗ ਤੇਰੇ ਕਾਮ ਕੋ। ਰਹਾਉ। ਅੰਮ੍ਰਿਤ ਨਾਮ ਪ੍ਰਿਆ ਪ੍ਰੀਤ ਮਨੋਹਰ, ਇਹ ਅਗਾਵਨ ਪਾਨ ਕੋ।
ਅੰਮ੍ਰਿਤ ਨਾਮ ਪ੍ਰੈ ਪ੍ਰੀਤ ਮਨੋਹਰ, ਇਹ ਅਗਾਵਨ ਪਾਨ ਕਉ।
ਅਕਾਲ ਮੂਰਤ ਹੈ ਸਾਧ ਸੰਤਨ ਕੀ, ਠਾਹਰ ਨੀਕੀ ਧਿਆਨ ਕੋ। ਬਾਣੀ ਮੰਤਰ ਮਹਾਪੁਰਖਨ ਕੀ, ਮਨਹਿ ਉਤਾਰਨ ਮਨਹਿ ਉਤਾਰਨ ਮਾਨ ਕੋ।
ਮਨ
ਮਨਹਿ ਉਤਾਰਨ ਮਾਨ ਕਉ।
ਖੋਜ ਲਹਿਓ ਨਾਨਕ ਸੁਖ ਥਾਨਾ, ਹਰ ਨਾਮਾ ਬਿਸਰਾਮ ਕੋ।
ਸਾਰਗ ਮਹੱਲਾ ਪੰਜਵਾ। ਮਨ ਸਦਾ ਮੰਗਲ ਗੋਬਿੰਦ ਗਾਏ।
ਮਨ ਸਦਾ ਮੰਗਲ, ਇਥੇ ਵਿਸਰਾਮ। ਗੋਬਿੰਦ ਗਾਏ।
ਰੋਗ ਸੋਗ ਤੇਰੇ ਮਿਟੈ ਸਗਲ ਅਗ।
ਰੋਗ ਸੋਗ ਤੇਰੇ ਮਿਟਹਿ ਸਗਲ ਆਗ, ਇਥੇ ਵਿਸਰਾਮ।
ਨਿਮਖ ਹੀਐ ਹਰ ਨਾਮ ਧਿਆਇ। ਰਹਾਉ। ਛੋੜ ਸਿਆਣਪ ਬਹੁ ਚਤੁਰਾਈ, ਸਾਧੂ ਸਰਣੀ ਜਾਇ ਪਾਏ। ਜੋ ਹੋਇ ਕਿਰਪਾਲ ਦੀਨ ਦੁਖ ਭੰਜਨ, ਜਮ ਤੇ ਹੋਵੈ ਧਰਮ ਰਾਏ। ਏਕਸ ਬਿਨ ਨਾਹੀ ਕੋ ਦੂਜਾ, ਆਨ ਨਾ ਬੀਓ ਲਵੈ ਲਾਏ। ਮਾਤ ਪਿਤਾ ਭਾਈ ਨਾਨਕ ਕੋ।
ਮਾਤ ਪਿਤਾ ਭਾਈ, ਇੱਥੇ ਠਮਕ। ਨਾਨਕ ਕੋ, ਇੱਥੇ ਵਿਸਰਾਮ ਹੈ।
ਮਾਤ ਪਿਤਾ ਭਾਈ ਨਾਨਕ ਕੋ, ਸੁਖ ਦਾਤਾ ਹਰ ਪ੍ਰਾਨ ਸਾਇ।
ਸਾਰਗ ਮਹੱਲਾ ਪੰਜਵਾ। ਹਰ ਜਨ ਸਗਲ ਉਧਾਰੇ ਸੰਗ ਕੇ, ਭਏ ਪੁਨੀਤ ਪਵਿੱਤਰ ਮਨ, ਜਨਮ ਜਨਮ ਕੇ ਦੁਖ ਹਰੇ।
ਭਏ ਪੁਨੀਤ ਪਵਿੱਤਰ ਮਨ, ਇਥੇ ਵਿਸਰਾਮ, ਜਨਮ ਜਨਮ ਕੇ ਦੁਖ ਹਰੇ।
ਰਹਾਉ। ਮਾਰਗ ਚੱਲੇ ਤਿਨੀ ਸੁਖ ਪਾਇਆ, ਜਿਨ ਸਿਉ ਗੋਸ਼ਟ ਸੇ ਤਰੇ।
ਸੇ ਤਰੇ।
ਬੂੜਤ ਘੋਰ ਅੰਧ ਕੂਪ ਮਹਿ, ਤੇ ਸਾਧੂ ਸੰਗ ਪਾਰ ਪਰੇ। ਜਿਨ ਕੇ ਭਾਗ ਵੱਡੇ ਹੈ ਭਾਈ, ਤਿਨ ਸਾਧੂ ਸੰਗ ਮੁਖ ਜੁਰੇ। ਤਿਨ ਕੀ ਧੂਰ ਬਾਂਛੈ ਨਿਤ ਨਾਨਕ, ਪ੍ਰਭ ਮੇਰਾ ਕਿਰਪਾ ਕਰੇ।
ਸਾਰਗ ਮਹੱਲਾ ਪੰਜਵਾ। ਹਰ ਜਨ RAM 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 ਧਿਆਏ। ਹਰ ਜਨ, ਇਥੇ ਵਿਸਰਾਮ, RAM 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 ਧਿਆਏ। ਏਕ ਪਲਖ ਸੁਖ ਸਾਧ ਸਮਾਗਮ, ਕੋਟ ਬੈਕੁੰਠ ਹੈ ਪਾਏ। ਰਹਾਉ। ਦੁਲਭ ਦੇਹ ਜਪ ਹੋਤ ਪੁਨੀਤਾ। ਇਹ ਹੋਤ ਹੀ ਪਾਠ ਸੁੱਧ ਹੈ, ਕਈ ਪੋਥੀਆਂ 'ਚ ਹੇਤ ਆਇਆ ਹੈ, ਹੋਤ ਪਾਠ ਸੁੱਧ ਹੈ। ਦੁਲਭ ਦੇਹ ਜਪ ਹੋਤ ਪੁਨੀਤਾ, ਜਾਮ ਕੀ ਤਰਾਸ ਨਿਵਾਰੈ। ਮਹਾ ਪਤਿਤ ਕੇ ਪਾਤਿਕ ਉਤਰਹਿ, ਹਰ ਨਾਮਾ ਔਰ ਧਾਰੈ। ਜੋ ਜੋ ਸੁਨੈ RAM ਜਸ ਨਿਰਮਲ, ਤਾ ਕਾ ਜਨਮ ਮਰਨ ਦੁਖ ਨਾਸਾ। ਕਹੋ ਨਾਨਕ ਪਾਈਐ ਵਡ ਭਾਗੀ, ਮਨ ਤਨ ਹੋਏ ਬਿਗਾਸਾ।
ਵਾਹਿਗੁਰੂ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।